ਕਿਵੇਂ ਚਾਚਾ?
ਠੀਕ ਆ, ਠੀਕ ਆ, ਠੀਕ ਆ।
ਕਾਇਮ ਆ?
ਉਹ ਤਾਂ ਓਕੇ, ਵਧੀਆ।
ਫਿਰਦਾ ਦਿੱਲੀ?
ਦਿੱਲੀ, ਦਿੱਲੀ, ਦਿੱਲੀ ਦੀਆਂ ਸੜਕਾਂ ਤੇ।
ਬਾਪੂ ਵੀ ਨਾਲ ਆ, ਹੈਂ?
ਹੋਰ।
ਅੱਜ ਕਿਵੇਂ ਆਏ ਸੀ ਆਪਾਂ ਉਰੇ ਚਾਚਾ?
ਅੱਜ ਮੇਰੇ ਕੋਰਟ ਪੇਸ਼ੀ ਆ।
ਕੋਰਟ 'ਚ ਪੇਸ਼ੀ ਸੀ ਅੱਜ। ਦਿੱਲੀ ਕਿਸਾਨੀ ਸੰਘਰਸ਼ ਵੇਲੇ ਦੀਆਂ ਪਈਆਂ ਤਰੀਕਾਂ ਹੈ। ਦਿੱਲੀ ਦਿੱਲੀ ਵੀ ਆ, ਦੇਖੋ ਭੀੜ। 2020 ਦੇ ਵਿੱਚ ਜੋ ਕਿਸਾਨੀ ਸੰਘਰਸ਼ ਚੱਲਿਆ ਸੀ, ਉਸ ਦੇ ਵਿੱਚ ਕਿਸਾਨੀ ਸੰਘਰਸ਼ ਸਮੇਂ ਕਿਸਾਨਾਂ ਦੇ ਉੱਪਰ ਪਰਚੇ ਦਰਜ ਹੋਏ ਸੀ। ਅੱਜ ਤਰੀਕ ਭੁਗਤ ਕੇ ਆ ਰਹੇ ਹਾਂ। ਅੱਜ ਤਰੀਕ ਸੀ, ਹੁਣ 6 ਮਹੀਨਿਆਂ ਤੇ ਫੇਰ ਪੈ ਗਈ, ਫੇਰ ਆਵਾਂਗੇ। ਮੋਦੀ ਸਰਕਾਰ ਨੇ ਵਾਅਦਾ ਤਾਂ ਕਰਿਆ ਸੀ ਕੇਸ ਵਾਪਸ ਲੈਣ ਦਾ, ਪਰ ਕੇਸ ਵਾਪਸ ਨਹੀਂ ਲਿੱਤੇ ਹੈਗੇ। ਅੱਜ ਦਿੱਲੀ ਪੇਸ਼ੀ ਭੁਗਤ ਕੇ ਵਾਪਸ ਆ ਰਹੇ ਹਾਂ।